ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ 'ਤੇ ਬੈਠੇ 100 ਦਿਨ ਪੂਰੇ ਹੋ ਚੁੱਕੇ ਹਨ, ਜਿਨ੍ਹਾਂ ਦੇ ਸਮਰਥਨ ਵਿੱਚ 100 100 ਕਿਸਾਨਾਂ ਵੱਲੋਂ ਵੱਖ-ਵੱਖ ਜ਼ਿਲ੍ਹਾ ਮੁੱਖ ਦਫ਼ਤਰਾਂ ਦੇ ਬਾਹਰ ਅੱਜ ਭੁੱਖ ਹੜਤਾਲ ਕੀਤੀ ਗਈ। ਇਸ ਦੌਰਾਨ ਕਿਸਾਨ ਆਗੂਆਂ ਨੇ ਜਗਜੀਤ ਸਿੰਘ ਡੱਲੇਵਾਲ ਅਤੇ ਉਹਨਾਂ ਦੇ ਉਦੇਸ਼ ਦਾ ਸਮਰਥਨ ਕੀਤਾ ਅਤੇ ਸਰਕਾਰਾਂ ਨੂੰ ਕਿਹਾ ਕਿ ਉਹਨਾਂ ਨੂੰ ਕਿਸਾਨਾਂ ਦੀਆਂ ਮੰਗਾਂ ਨੂੰ ਮੰਨਣਾ ਚਾਹੀਦਾ ਹੈ।
ਕੀ ਨਾਮ ਹੈ ਸਰ?
ਹਾਂਜੀ, ਆਪਣਾ ਨਾਮ ਜੀ?
ਅਮਰੀਕ ਸਿੰਘ ਜੀ।
ਹਾਂਜੀ, ਅੱਜ ਇੱਥੇ ਕਿੱਥੇ ਬੈਠੇ ਹੋ, ਕਿਸ ਵਾਸਤੇ?
ਕਿੱਥੇ ਬੈਠੇ ਹੋ, ਕਾਹਦੇ ਲਈ ਬੈਠੇ ਹੋ?
ਅਸੀਂ ਡੀਸੀ ਆਫਿਸ ਬੈਠੇ ਹਾਂ। ਸਾਡੇ ਜਗਜੀਤ ਸਿੰਘ ਜੀ ਡੱਲੇਵਾਲ Punjab ਪ੍ਰਧਾਨ ਔਰ ਆਪਣੇ ਗੈਰ ਰਾਜਨੀਤਿਕ ਮੋਰਚੇ ਦੇ ਉਹ ਹੈਗੇ ਨੇ, ਕੋਆਰਡੀਨੇਟਰ ਨੇ, ਅਤੇ ਉਹ ਆਪਣੇ 100 ਦਿਨ ਹੋ ਗਿਆ ਜੀ ਉਹਨਾਂ ਨੂੰ ਅੱਜ ਭੁੱਖ ਹੜਤਾਲ 'ਤੇ ਬੈਠੇ ਨੂੰ। ਹਜੇ ਸਰਕਾਰ ਦੇ ਕੋਈ ਜੂੰ ਨਹੀਂ ਸਰਕੀ ਕੰਨ 'ਤੇ ਸੈਂਟਰ ਸਰਕਾਰ ਦੇ। ਇਸ ਲਈ ਅਸੀਂ ਅੱਜ ਸੰਕੇਤਕ ਹੜਤਾਲ ਇੱਥੇ ਭੁੱਖ ਹੜਤਾਲ ਕਰ ਰਹੇ ਹਾਂ ਸ਼ਾਮ ਦੇ 6 ਵਜੇ ਤੱਕ ਅਸੀਂ।
ਕਿੰਨੇ ਬੰਦੇ ਬੈਠੇ ਹੋ ਭੁੱਖ ਹੜਤਾਲ ਤੇ?
ਕਿੰਨੇ ਸਾਰੇ ਬੰਦੇ ਬੈਠੇ ਆ?
ਇਹ ਲਗਭਗ 100 ਬੰਦਾ ਬੈਠੂਗਾ ਜੀ।
ਕਿਹੜੀ ਕਿਹੜੀ ਜਗ੍ਹਾ ਬੈਠੇ ਹੋਏ ਤੁਸੀਂ ਅੱਜ ਜੀ?
ਅਸੀਂ ਡੀਸੀ ਆਫਿਸਾਂ ਦੇ ਮੂਹਰੇ ਬੈਠਣਾ ਜੀ, ਜ਼ਿਲ੍ਹਾ ਹੈੱਡਕੁਆਟਰਾਂ 'ਤੇ।
ਪੂਰੇ Punjab ਦੇ?
ਪੂਰੇ Punjab ਭਰ 'ਚ?
ਪੂਰੇ Punjab 'ਚ, ਹਾਂਜੀ।
ਤੇ ਕੀ
ਪੂਰੇ ਭਾਰਤ 'ਚ।
ਤੇ ਕਿਹੜੇ ਕਿਹੜੇ ਜਥੇਬੰਦੀਆਂ ਤੋਂ ਸਮਰਥਨ ਇਸ ਮਿਲ ਰਿਹਾ ਹੈਗਾ ਅੱਜ?
ਸਾਡਾ ਗੈਰ ਰਾਜਨੀਤਿਕ ਮੋਰਚਾ ਸਾਰਾ ਹੀ ਆ ਜੀ।
ਸਾਨੂੰ ਸਾਰੇ।
ਉਹਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਦੋ ਫੋਰਮ ਤਾਂ ਉੱਥੇ ਕੰਮ ਕਰਦੇ ਨੇ ਆਪਣੇ ਖਨੌਰੀ ਬਾਰਡਰ 'ਤੇ ਅਤੇ ਆਪਣੇ ਸ਼ੰਭੂ ਬਾਰਡਰ 'ਤੇ, ਅਤੇ ਬਾਕੀ ਉਹਦੇ ਵਿੱਚ ਜਿਵੇਂ ਦੂਜੀਆਂ ਸਟੇਟਾਂ ਦੇ ਵੀ ਹੈਗੇ ਨੇ। ਉਹਦੇ ਵਿੱਚ ਹੈਗੇ ਆ ਬਿਹਾਰ ਹੋ ਗਿਆ, ਹਰਿਆਣਾ ਹੋ ਗਿਆ, ਆਪਣਾ ਰਾਜਸਥਾਨ ਹੋ ਗਿਆ ਅਤੇ ਤਾਮਿਲਨਾਡੂ, ਕੇਰਲਾ, ਇਹ ਸਾਰੇ ਇੱਕ ਇਹਦੇ ਵਿੱਚ ਕਿਸਾਨ ਨੇ ਹੈਗੇ ਨੇ।
ਤੇ ਕੀ ਸਮਝਦੇ
ਇਹ 'ਚ 18-20 ਜਥੇਬੰਦੀਆਂ ਦੇ ਫੋਰਮ ਦੇ ਵਿੱਚ ਕੰਮ ਕਰ ਰਹੀਆਂ ਨੇ, ਉਹ ਸਾਰੀਆਂ ਬੈਠੀਆਂ ਨੇ।
ਹੋ ਜੋ ਲਗਾਤਾਰ ਤੁਹਾਡਾ ਰੇਡੀਓ ਚੱਲ ਰਿਹਾ, ਸਰਕਾਰ ਤੁਹਾਡੀ ਗੱਲਬਾਤ ਪਿੱਛੇ ਹੋਣ ਦੀ ਆਈ ਸੀ, ਕੀ ਸਥਿਤੀ ਹੁਣ ਹੈਗੀ ਹੈ?
ਹਾਂਜੀ, ਸਥਿਤੀ ਹਜੇ ਉਸੇ ਤਰ੍ਹਾਂ ਬਣੀ ਹੋਈ ਆ। ਮੀਟਿੰਗਾਂ ਹੋ ਚੁੱਕੀਆਂ ਨੇ ਹੁਣ ਵੀ ਦੋ, ਪਹਿਲਾਂ ਵੀ ਹੋਈਆਂ ਸੀਗੀਆਂ। ਪਹਿਲਾਂ ਤਾਂ ਲਗਭਗ ਸਾਲ ਫਿਰ ਟੁੱਟੀ ਰਹੀ ਹੈ ਗੱਲਬਾਤ। ਹੁਣ ਦੋ ਸੈਂਟਰ ਸਰਕਾਰ ਨਾਲ ਹੋਈਆਂ ਨੇ। ਹੁਣ ਤਿੰਨ ਮੰਤਰੀ ਆਏ ਸੀਗੇ ਸੈਂਟਰ ਦੇ ਗੱਲਬਾਤ ਕਰਨ ਲਈ ਚੰਡੀਗੜ੍ਹ, ਅਤੇ ਉਹਨਾਂ ਨਾਲ ਗੱਲਬਾਤ ਹੋਈ ਆ। ਹਜੇ ਮਸਲਾ ਜਿਉਂ ਕੀ ਤਿਉਂ ਹੀ ਆ।
ਸਰ, ਕੱਲ੍ਹ ਕੁਝ ਕਿਸਾਨਾਂ ਨੇ ਅੱਜ ਚੰਡੀਗੜ੍ਹ ਕੂਚ ਕਰਨਾ ਸੀ, ਕੱਲ੍ਹ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ।
ਹਾਂਜੀ, ਬਹੁਤ ਮੰਦਭਾਗੀ ਘਟਨਾ ਵਾ, ਉਹਦੀ ਅਸੀਂ ਨਿੰਦਾ ਕਰਦੇ ਹਾਂ। ਸਾਡੇ ਵੀ ਸਾਡਾ ਫੋਰਮ ਵੀ ਨਿੰਦਾ ਕਰਦਾ ਵਾ। ਉਹ ਆਪਣੀਆਂ ਸਾਡੀ ਉਹ ਰਾਜਧਾਨੀ ਆ, ਅਸੀਂ ਆਪਦੀ ਮੰਗ ਰੱਖਣ ਲਈ ਜਾ ਸਕਦੇ ਹਾਂ। ਉਹਨਾਂ ਦੀ ਅਸੀਂ ਨਿੰਦਿਆ ਕਰਦੇ ਹਾਂ ਜਿਹੜੇ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰਿਆ ਵਾ।
ਤੁਸੀਂ ਦਿੱਲੀ ਜਾ ਰਹੇ ਹੋ, ਤੁਹਾਨੂੰ ਦਿੱਲੀ ਬਾਰਡਰ ਤੇ ਰੋਕਿਆ ਗਿਆ ਹੈਗਾ, ਸ਼ੰਭੂ ਬਾਰਡਰ ਤੇ। ਇਹ ਚੰਡੀਗੜ੍ਹ ਜਾ ਰਹੇ ਨੇ, ਰਾਜਧਾਨੀ ਉਹ Punjab, ਉਹ ਦੇਸ਼ ਦੀ ਹੈ Punjab. ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਦੇ ਰਵੱਈਏ ਨੂੰ ਕਿਵੇਂ ਸਮਝਦੇ ਹੋ?
ਸਰਕਾਰ ਦਾ ਰਵੱਈਆ ਬਹੁਤ ਨਿੰਦਣਯੋਗ ਹੈ ਜੀ। ਇਹ ਜਿਹੜਾ ਸਾਡਾ ਮੁੱਖ ਮੰਤਰੀ ਹੈ Punjab ਦਾ, ਇਹ ਨਿਕਲੀ ਧਰਨਿਆਂ ਦੇ ਵਿੱਚੋਂ ਹੈ ਜਥੇਬੰਦੀ। ਜੰਤਰ ਮੰਤਰ 'ਤੇ ਇਹ ਬੈਠੇ ਰਹੇ ਅੰਨਾ ਹਜ਼ਾਰਾ, ਕੇਜਰੀਵਾਲ, ਇਹ ਕੇਜਰੀਵਾਲ ਉਹ ਧਰਨੇ 'ਚੋਂ ਨਿਕਲੀ ਹੀ ਪਾਰਟੀ ਹੈ ਜੀ ਇਹ, ਜਿਹੜੀ ਹੁਣ ਕਹਿੰਦੀ ਆ ਵੀ ਤੁਸੀਂ ਧਰਨੇ ਕਾਹਤੇ ਲਾਉਂਦੇ ਹੋ। ਇਹ ਖੁਦ ਧਰਨਿਆਂ ਦੇ ਵਿੱਚੋਂ ਨਿਕਲੀ ਹੈ ਪਾਰਟੀ ਸਾਡੀ।
ਤੁਹਾਨੂੰ ਲੱਗਦਾ ਕਿ ਜਦੋਂ ਰੋਕਿਆ ਜਾ ਰਿਹਾ ਕਿਸਾਨਾਂ ਨੂੰ ਗਲਤ ਹੈ ਜੋ ਅੱਜ ਰੋਕਿਆ ਜਾ ਰਿਹਾ ਵੱਖ ਵੱਖ ਥਾਂ ਤੇ?
ਦੇਖੋ ਜੀ, ਜਿੰਨਾ ਰੋਕਿਆ ਜਾਊਗਾ ਉਨਾ ਜ਼ਿਆਦਾ ਰੋਸ ਵਧੂਗਾ। ਅਸੀਂ ਵੀ ਇੱਧਰੋਂ ਆ ਰਹੇ ਸੀਗੇ ਆਪਣੇ ਮੁੱਲਾਂਪੁਰ ਸਾਈਡ ਤੋਂ, ਤਾਂ ਬੱਦੋਵਾਲ ਪਿੰਡ ਕੋਲੇ ਨਾਕਾ ਲਾਇਆ। ਅਸੀਂ ਕਿਹਾ ਵੀ ਅਸੀਂ ਤਾਂ ਗੈਰ ਰਾਜਨੀਤਿਕ ਵਾਲੇ ਹਾਂ, ਅਸੀਂ ਤਾਂ ਡੀਸੀ ਆਫਿਸ ਜਾਣਾ ਵਾ ਤਾਂ ਅਸੀਂ ਉੱਥੇ ਚੰਡੀਗੜ੍ਹ ਨਹੀਂ ਜਾਣਾ, ਕਹਿੰਦੇ ਫਿਰ ਵੀ ਨਹੀਂ ਲੰਘਣ ਦੇਣਾ। ਉੱਥੇ ਇੰਸਪੈਕਟਰ ਸਾਡੇ ਨਾਲ ਕਾਫੀ ਬਹਿਸ ਕਰਦਾ ਰਿਹਾ, ਅਸੀਂ ਫਿਰ ਆਏ ਹਾਂ, ਪਰ ਉਹ ਸਾਨੂੰ ਜਾਣ ਬੁੱਝ ਕੇ ਹੈਰਾਨ ਕਰਦੇ ਨੇ ਇਹ ਸਰਕਾਰ। ਤੇ ਇਹ ਸਰਕਾਰ ਨੂੰ ਇਹ ਮਤਲਬ ਅਸੀਂ ਨਿੰਦਿਆ ਕਰਦੇ ਹਾਂ ਵੀ ਸਰਕਾਰ ਨੂੰ ਏਕਣ ਨਹੀਂ ਕਰਨਾ ਚਾਹੀਦਾ ਕਿਸਾਨਾਂ ਨਾਲ। ਅਸੀਂ ਵੀ ਵੋਟਾਂ ਪਾਈਆਂ ਨੇ, ਅਸੀਂ ਵੀ ਸਰਕਾਰ ਦੇ ਵਿੱਚ ਹੀ ਹਾਂ, ਪਰ ਹੁਣ ਉਹ ਕਹਿੰਦਾ ਮੈਂ ਕਿਸਾਨ ਦਾ ਪੁੱਤ ਹਾਂ, ਹੁਣ ਪਤਾ ਨਹੀਂ ਕਿਸਾਨ ਕਾਹਤੇ ਮੁੱਖ ਮੰਤਰੀ ਨੂੰ ਮਾੜੇ ਲੱਗਣ ਲੱਗੇ ਸਾਡੇ ਨੂੰ।
ਠੀਕ।
ਹਾਂਜੀ।
ਰੈਡੀ? ਹਾਂਜੀ, ਤੁਹਾਡਾ ਨਾਮ ਜੀ ਤੇ ਅੱਜ ਕਿੱਥੇ ਧਰਨੇ ਤੇ ਬੈਠੇ, ਕਿਉਂ ਬੈਠੇ?
ਮੇਰਾ ਨਾਮ ਸੁਪਿੰਦਰ ਸਿੰਘ ਜੀ, ਮੈਂ ਜ਼ਿਲ੍ਹਾ ਪ੍ਰਧਾਨ bkusidhupur Ludhiana. ਅਤੇ ਅੱਜ ਜਿਹੜਾ ਡੀਸੀ ਦਫ਼ਤਰ 'ਤੇ ਸਾਡੇ ਡੱਲੇਵਾਲ ਸਾਹਿਬ ਨੂੰ 100 ਦਿਨ ਹੋ ਗਏ ਜੀ ਮਰਨ ਵਰਤ 'ਤੇ ਬੈਠਿਆਂ ਨੂੰ, 26 ਨਵੰਬਰ ਤੋਂ ਲੈ ਕੇ ਅੱਜ ਤੱਕ। ਤਾਂ ਉਸ ਦੇ ਰੋਸ ਵਜੋਂ ਅੱਜ ਪੂਰੇ Ludhiana ਦੀ ਟੀਮ, ਅਸੀਂ ਪੂਰੇ ਕਿਸਾਨ ਸਾਡੇ ਇੱਥੇ ਅੱਜ ਹਾਜ਼ਰ ਹੋਏ ਨੇ। ਤਾਂ ਇਸ ਰੋਸ ਵਜੋਂ ਵੀ ਸਰਕਾਰਾਂ ਸੁੱਤੀਆਂ ਨੂੰ ਜਗਾਉਣ ਵਾਸਤੇ ਅਸੀਂ ਜੋ ਕਿਸਾਨੀ ਮੰਗਾਂ ਨੂੰ ਲੈ ਕੇ ਅਸੀਂ ਦਿੱਲੀ ਜਾ ਰਹੇ ਸੀਗੇ, ਖਨੌਰੀ, ਰਤਨਪੁਰਾ ਅਤੇ ਸ਼ੰਭੂ ਬਾਰਡਰ 'ਤੇ ਜਿਹੜੇ ਡਟੇ ਹੋਏ ਆ, ਉਸ ਖਾਤਰ ਅਸੀਂ ਅੱਜ ਬੈਠੇ ਹਾਂ ਜੀ ਇੱਥੇ।
ਇਹ ਧਰਨਾ ਅੱਜ ਹੀ ਹੈ ਜੀ, ਅੱਜ ਦੇ ਦਿਨ ਦੌਰਾਨ ਵੀ ਜਾਰੀ ਰਹੇਗਾ?
ਧਰਨਾ ਫਿਲਹਾਲ ਜੀ ਸਾਨੂੰ ਜਿਹੜਾ ਸਾਨੂੰ ਟਾਈਮ ਸੀਗਾ 9 ਤੋਂ 6 ਦਾ ਸੀਗਾ, ਇਹ 9 ਤੋਂ 6 ਵਜੇ ਅਸੀਂ ਇਹ ਸਮਾਪਤੀ ਕਰਨੀ ਆ ਅਤੇ ਅੱਜ ਦਾ ਦਿਨ ਆ।
ਇਹ ਭੁੱਖ ਹੜਤਾਲ ਹੈਗੀ ਜੀ?
ਹਾਂਜੀ, ਬਿਲਕੁਲ ਭੁੱਖ ਹੜਤਾਲ ਅੱਜ।
ਜੀ, ਤੇ ਹੁਣ ਤੁਹਾਡਾ ਅਗਲਾ ਕੀ ਕਦਮ ਰਹੇਗਾ?
ਅਗਲਾ ਕਦਮ ਜੋ ਜਥੇਬੰਦੀਆਂ ਦੋਨੇ ਫੋਰਮ KMM ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੋਨਾਂ ਨੂੰ ਮੀਟਿੰਗ ਕਰਕੇ ਜੋ ਵੀ ਪ੍ਰੋਗਰਾਮ ਅੱਗੇ ਮਿਲਦਾ ਅਸੀਂ ਉਹਨੂੰ ਨੇਪਰੇ ਚਾੜਾਂਗੇ। ਤਾਂ ਜਿਵੇਂ ਹੁਣ 8 ਤਰੀਕ ਦਾ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਉੱਤੇ ਮਹਿਲਾ ਦਿਵਸ ਮਨਾਇਆ ਜਾ ਰਿਹਾ ਜੀ ਵੱਡੇ ਪੱਧਰ ਦੇ ਉੱਤੇ।
ਜੀ।
ਅਤੇ ਪੂਰੇ ਇਹ ਭੁੱਖ ਹੜਤਾਲਾਂ ਇਕੱਲੇ Punjab ਦੇ ਵਿੱਚ ਨਹੀਂ, ਇਹ ਪੂਰੇ ਭਾਰਤ ਦੇ ਵਿੱਚ ਨੇ। ਜਿਵੇਂ ਯੂਪੀ ਦੇ ਵਿੱਚ 27 ਥਾਵਾਂ ਦੇ ਉੱਤੇ ਲਾਗੇ ਚਾਗੇ ਇਹ ਨੇ, ਅਤੇ ਆਪਣੇ ਵੀ ਇੱਥੇ ਪੂਰੇ ਜ਼ਿਲ੍ਹਿਆਂ ਦੇ ਵਿੱਚ ਨੇ, ਸਿਰਫ ਇੱਕ ਦੋ ਜ਼ਿਲ੍ਹੇ ਛੱਡ ਕੇ ਜਿਨ੍ਹਾਂ ਵਿੱਚ ਮੀਟਿੰਗਾਂ ਹੋ ਰਹੀਆਂ ਨੇ। ਅਤੇ ਤਕਰੀਬਨ ਇਹ 19 ਜ਼ਿਲ੍ਹਿਆਂ ਦੇ ਵਿੱਚ ਅੱਜ ਇਹ ਭੁੱਖ ਹੜਤਾਲ 'ਤੇ ਕਿਸਾਨ ਬੈਠੇ ਨੇ ਜੀ।
ਤੇ ਹਾਲਾਂਕਿ ਦੂਜਾ SKM ਜਿਹੜਾ ਰਾਜਨੀਤਿਕ ਮੋਰਚਾ ਹੈਗਾ, ਉਹਦੇ ਨਾਲ ਤੁਹਾਡਾ ਕਿਹੋ ਜਿਹਾ ਤਾਲਮੇਲ ਚੱਲਦਾ? ਕੋਈ ਬੀਤੇ ਦਿਨ ਮੀਟਿੰਗਾਂ ਤੁਹਾਡੀ ਹੋਈਆਂ ਸੀ ਕਿ ਆਪਸੀ ਸਹਿਮਤੀ ਦੀ ਗੱਲ ਕਿੱਥੇ ਬਣੀ?
ਦੇਖੋ, ਮੀਟਿੰਗਾਂ ਦੇ ਵਿੱਚ ਸਾਡੇ ਲੀਡਰ ਜਾਂਦੇ ਨੇ KMM ਦੇ ਅਤੇ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ 'ਤੇ ਗੱਲ ਕਿੱਥੇ ਖੜ੍ਹੀ ਆ, ਅਤੇ 5-6 ਮੀਟਿੰਗਾਂ ਹੋ ਚੁੱਕੀਆਂ ਨੇ। ਪਰ ਇੱਕ ਗੱਲ ਮੈਂ ਜ਼ਰੂਰ ਇਹਦੇ ਵਿੱਚ ਮੈਂਸ਼ਨ ਕਰੂੰਗਾ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਆ, ਤਾਂ ਜਿੱਤੀ ਵੀ ਜਾ ਸਕਦੀ ਆ। ਪਰ ਜਿਹੜੀਆਂ ਇਹ ਮੰਗਾਂ ਨੇ 2020 ਦੇ ਅੰਦੋਲਨ ਦੀਆਂ ਨੇ, ਤਾਂ ਜਿਹੜੀ ਸਰਕਾਰ ਨੇ ਵਾਅਦਾ ਖਿਲਾਫੀ ਕਰੀ ਸੀ, ਉਹ ਵਾਅਦਾ ਖਿਲਾਫੀ ਦੇ ਸਾਰੀਆਂ ਜਥੇਬੰਦੀਆਂ ਨਾਲੇ ਹੋਈ ਸੀ ਵਾਅਦਾ ਖਿਲਾਫੀ, ਇਕੱਲੀ ਸਿੱਧੂਪੁਰ ਜਾਂ ਕੋਈ ਆਪਾਂ KMM ਲਾ ਲਓ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨਾਲ ਨਹੀਂ ਹੋਈ, ਇਹ ਆਮ ਸਾਰਿਆਂ ਕਿਸਾਨਾਂ ਦੀਆਂ ਮੰਗਾਂ ਨੇ। MSP ਦੀ ਮੰਗ ਅਧੂਰੀ ਮੰਗ ਜਿਹੜੀ ਰਹਿੰਦੀ ਆ, ਸਰਕਾਰ ਨੇ ਲਾਗੂ ਨਹੀਂ ਕਰੀ। ਉਦੋਂ ਅੱਗੇ ਵਾਲੀ ਗੱਲ 'ਤੇ ਆ ਜਾਈਏ, ਜਿਵੇਂ ਕਰਜ਼ਾ ਮਾਫੀ ਦੀ ਹੋ ਗਈ, ਤਾਂ ਇੱਕ MSP ਤੇ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਸੀ ਜਿਹੜੀ ਸਰਕਾਰ ਨੇ ਮੰਨੀ ਸੀਗੀ, ਤਾਂ ਉਹ ਲਾਗੂ ਨਹੀਂ ਕਰੀ। ਤਾਂ ਉਹ ਸਾਰੀਆਂ ਮੰਗਾਂ ਨੂੰ ਲੈ ਕੇ ਤੇ ਅੱਜ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਧਰਨੇ ਚੱਲਦੇ ਨੇ ਤੇ ਡੱਲੇਵਾਲ ਸਾਹਿਬ ਨੂੰ 100 ਦਿਨ ਮਰਨ ਵਰਤ ਤੇ ਹੋ ਗਏ ਬੈਠਿਆਂ ਨੂੰ, ਤਾਂ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨ ਲਈ ਅੱਜ ਅਸੀਂ ਡੀਸੀ ਆਫਿਸ ਬੈਠੇ ਹਾਂ ਜੀ।